ਦੇ ਵਿੱਚ ਆਪਾਂ ਇੱਕ ਚੀਜ਼ ਹੋਰ ਪਾਣੀ ਹੈ। ਜੇ ਇਹਦਾ ਕੁਆਲਿਟੀ ਤੁਸੀਂ ਹੋਰ ਜ਼ਿਆਦਾ ਇਨਹੈਂਸ, ਹੋਰ ਜ਼ਿਆਦਾ ਜਵਾਨ ਹੋਣਾ ਚਾਹੁੰਦੇ ਹੋ, ਹੋਰ ਜ਼ਿਆਦਾ ਖੂਬਸੂਰਤ ਹੋਣਾ ਚਾਹੁੰਦੇ ਹੋ, ਹੋਰ ਜ਼ਿਆਦਾ ਆਪਣੀਆਂ ਲਾਈਨਸ ਘਟਾਉਣੀਆਂ ਚਾਹੁੰਦੇ ਹੋ, ਆਪਣੇ ਜਿਹੜੇ ਅੱਖਾਂ ਦੇ ਥੱਲੇ ਕਾਲੇ ਖੱਡੇ ਨੇ ਤੇ ਉਹਨਾਂ ਨੂੰ ਦੂਰ ਕਰਨਾ ਚਾਹੁੰਦੇ ਹੋ, ਜਾਂ ਤੁਹਾਡੀਆਂ ਪਫੀ ਆਈਜ਼ ਨੇ, ਅੱਖਾਂ ਦੇ ਥੱਲੇ ਬੈਗ ਬਣੇ ਹੋਏ ਨੇ ਜਾਂ ਡਾਰਕ ਸਰਕਲ ਨੇ, ਇਹ ਹੈਗੀ ਜੀ aloe vera gel, pure aloe vera gel। ਇਹ ਅਸੀਂ ਪਾਵਾਂਗੇ ਜੀ ਤਕਰੀਬਨ ਇੱਕ ਚਮਚਾ। ਆ ਦੇਖੋ ਇੰਨਾ।
ਠੀਕ ਹੈ।
ਇਹਨੂੰ ਆਪਾਂ ਐਡ ਅਪ ਕਰਾਂਗੇ ਇਹਦੇ ਵਿੱਚ। ਆ ਦੇਖੋ, ਇਹ ਸਾਡਾ ਨੁਸਖਾ ਫਾਰਮੂਲਾ ਜਿਹੜਾ ਜਵਾਨ ਬਣਾਓ ਵਾਲਾ, ਖੂਬਸੂਰਤੀ ਲਿਆਓ, ਜਵਾਨ ਬਣਾਓ, ਇਹ ਬਿਲਕੁਲ ਤਿਆਰ ਹੋ ਗਿਆ। ਹੁਣ ਮੈਂ ਤੁਹਾਨੂੰ ਇਹ ਨੁਸਖਾ ਆਪਣੇ ਉੱਤੇ ਖੁਦ ਇਸਤੇਮਾਲ ਕਰਕੇ ਤੁਹਾਨੂੰ ਦਿਖਾਉਣਾ ਵਾਂ। ਚਮਚੇ ਦੇ ਨਾਲ ਹੀ ਮੈਂ ਤੁਹਾਨੂੰ ਲਾ ਕੇ ਦਿਖਾ ਦਿੰਦਾ ਸਕਿਨ ਤੇ। ਇਹ ਜਦੋਂ ਲੱਗੇਗਾ ਨਾ ਤੁਹਾਡੀ ਸਕਿਨ ਤੇ, ਤੁਹਾਨੂੰ ਇਦਾਂ ਇੱਕ ਠੰਡਾ ਜਿਹਾ ਅਹਿਸਾਸ ਹੋਏਗਾ, ਜਿੱਦਾਂ ਠੰਡਕ ਜੀ ਪੈ ਗਈ ਹੁੰਦੀ। ਆ ਦੇਖੋ, ਇਹ ਦੇਖੋ ਫਰੂਕੀ ਸਾਹਿਬ, ਇਹਨੂੰ ਘੱਟੋ ਘੱਟ 5 ਤੋਂ 7 ਮਿੰਟ, 10 ਮਿੰਟ ਰੱਖਣਾ ਹੁੰਦਾ ਆਪਾਂ।
ਠੀਕ ਹੈ, ਮਤਲਬ ਜਦੋਂ ਤੱਕ ਸੁੱਕ ਜਾਏ।
ਹਾਂ, 10 ਮਿੰਟ ਦਾ ਇਹਦਾ ਟਾਈਮ ਹੁੰਦਾ।
ਜੀ ਜੀ
ਪਰ ਆਪਾਂ ਇਹਨੂੰ 10 ਸੈਕਿੰਡ ਵੀ ਨਹੀਂ ਰੱਖਿਆ। 10 ਸੈਕਿੰਡ ਤੋਂ ਵੀ ਨਹੀਂ ਘੱਟ ਸਮੇਂ ਦੇ ਵਿੱਚ ਵੀ ਆ ਦੇਖੋ ਜੀ ਰਿਜ਼ਲਟ ਇਹਦੇ, ਅਮੇਜ਼ਿੰਗ ਰਿਜ਼ਲਟਸ। ਇਹ ਆਹ ਦੇਖੋ ਜੀ, ਮੇਰੇ ਅੱਧੇ ਹੱਥ ਦਾ ਰੰਗ ਹੋਰ ਏ ਤੇ ਅੱਧੇ ਹੱਥ ਦਾ ਰੰਗ ਬਿਲਕੁਲ ਡਿਫਰੈਂਟ ਏ।